ਮੈਂ ਜਦੋਂ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਉਹ ਸਿੱਖੋ, ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਤੁਹਾਡਾ ਨਹੀਂ ਹੋਵੇਗਾ। ਤੁਸੀਂ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਸਤਿਗੁਰੂ, ਫਿਰ ਸਾਡਾ ਗੁਰੂ ਕੌਣ ਹੋਵੇਗਾ? ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਤੁਹਾਡੇ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਹੁਣ ਕਈ ਸਿੱਖ ਵਿੱਚੋਂ ਥੋੜਾ ਉਦਾਸ ਹੋ ਗਏ, ਮਹਾਰਾਜ ਤੁਹਾਡੇ ਨਾਲ ਅਸੀਂ ਗੱਲਾਂ ਵੀ ਕਰੀਦੀਆਂ ਨੇ, ਕੁਝ ਪੁੱਛਣਾ ਹੋਵੇ ਤੁਹਾਨੂੰ ਪੁੱਛੀਦਾ ਵੀ ਹੈ, ਗੁਰੂ ਗ੍ਰੰਥ ਸਾਹਿਬ ਕੋਲੋਂ ਕਿਵੇਂ ਪੁੱਛਾਂਗੇ, ਕਿਹੋ ਜਿਹੇ ਗੁਰੂ ਮੰਨਾਂਗੇ ਇਹਨਾਂ ਨੂੰ? ਤੇ ਸਤਿਗੁਰੂ ਜੀ ਕਹਿੰਦੇ ਹੁਕਮ ਲੈ ਲਓ, ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲਓ। ਹੁਕਮਨਾਮਾ ਲਿਆ, ਹੁਕਮਨਾਮਾ ਇਹ ਆਇਆ ਸੀ, ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ। ਤੇ ਇਸੇ ਹੁਕਮਨਾਮੇ ਦੀ ਪੰਕਤੀਆਂ ਨੇ, ਸਦ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ। ਜਦੋਂ ਇਹ ਪੰਕਤੀ ਆਈਆਂ, ਸਿੱਖਾਂ ਦੇ ਚਿਹਰਿਆਂ ਤੇ ਰੌਣਕ ਆ ਗਈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਮੇਰੇ ਸਿੱਖੋ, ਮੇਰੇ ਸਿੱਖੋ, ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ, ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ, ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਗੁਰੂ ਗ੍ਰੰਥ ਸਾਹਿਬ ਤੇ ਪੂਰਾ ਵਿਸ਼ਵਾਸ ਰੱਖੋ, ਭਰੋਸਾ ਰੱਖੋ। ਅੱਜ ਵੀ ਸਤਿਗੁਰੂ ਪ੍ਰਤੱਖ ਝੋਲੀਆਂ ਭਰਦੇ ਨੇ। ਮੈਂ ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰਾਂ। ਮਹਾਰਾਸ਼ਟਰ ਦੇ ਵਿੱਚ ਇੱਕ ਪਿੰਡ ਹੈ ਜੀ, ਉਹਦਾ ਨਾਂ ਭੋਮਾ ਰਾਉ। ਉਹ ਭੋਮਾ ਰਾਉ ਪਿੰਡ ਦੇ ਵਿੱਚ ਤਕਰੀਬਨ ਨਾ 800 ਜੀ ਰਹਿੰਦੇ ਨੇ, 800 ਸਰੀਰ ਰਹਿੰਦੇ ਨੇ। ਉਹਨਾਂ 'ਚ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਸਿੱਖ ਵੀ ਨੇ। ਇਹ ਗੋਦਾਵਰੀ ਦੇ ਕੰਢੇ ਤੇ ਪਿੰਡ ਹੈ। ਤੇ ਇਹਦੇ ਲਾਗੇ ਲਾਗੇ ਹੋਰ ਕਈ ਪਿੰਡ ਨੇ। ਜਦੋਂ ਗੋਦਾਵਰੀ 'ਚ ਪਾਣੀ ਆਉਂਦਾ ਹੈ ਨਾ, ਉਹ ਪਿੰਡਾਂ ਦਾ ਬੜਾ ਨੁਕਸਾਨ ਹੋ ਜਾਂਦਾ ਹੈ। ਤੇ ਡਾਕਟਰ ਦਲਵਿੰਦਰ ਸਿੰਘ ਜੀ ਲਿਖਦੇ ਨੇ, ਉਹਨਾਂ ਕਈ ਵਾਰ ਇਹ ਲੇਖ ਛਾਪਿਆ ਜੀ। ਕਹਿੰਦੇ ਮੈਂ ਖੁਦ ਉੱਥੇ ਗਿਆ, ਕਹਿੰਦੇ ਇਹ ਸਾਰਾ ਮੌਕਾ ਮੈਂ ਖੁਦ ਵੇਖਿਆ ਆਪਣੀਆਂ ਅੱਖਾਂ ਦੇ ਨਾਲ।
ਕਹਿੰਦੇ ਜਦੋਂ ਬਾਰਿਸ਼ਾਂ ਦੇ ਦਿਨ ਹੁੰਦੇ ਨਾ, ਜਦੋਂ ਹੜ੍ਹ ਆਉਂਦੇ ਨੇ, ਜਿੱਦਾਂ ਅੱਜ ਕੱਲ੍ਹ ਵੀ ਕਈ ਜਗ੍ਹਾ ਤੇ ਬਹੁਤ ਬਾਰਿਸ਼ਾਂ ਪੈ ਰਹੀਆਂ, ਹੜ੍ਹ ਆਉਂਦੇ ਪਏ ਨੇ, ਤੇ ਕਹਿੰਦੇ ਗੋਦਾਵਰੀ ਦਾ ਪਾਣੀ ਜਦੋਂ ਬਾਹਰ ਆਉਂਦਾ ਹੈ ਨਾ, ਤੇ ਗੁਰਦੁਆਰਾ ਸਾਹਿਬ ਨਾ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਹੱਥ ਲਿਖਤ ਸਰੂਪ ਹੈ ਉੱਥੇ, ਬਹੁਤ ਪੁਰਾਣਾ ਹੱਥ ਲਿਖਤ ਸਰੂਪ ਹੈ ਉੱਥੇ। ਤੇ ਕਹਿੰਦੇ ਸੰਗਤਾਂ ਦੀ ਬੜੀ ਸ਼ਰਧਾ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਸਿੱਖ ਵੀਰ ਹੈ, ਗੁਰੂ ਗ੍ਰੰਥ ਸਾਹਿਬ ਤੇ ਬਹੁਤ ਸ਼ਰਧਾ ਉਹਨਾਂ ਦੀ, ਬੜੀ ਭਾਵਨਾ ਹੈ, ਬਹੁਤ ਵਿਸ਼ਵਾਸ ਹੈ। ਕਹਿੰਦੇ ਜਦੋਂ ਗੋਦਾਵਰੀ ਪੂਰੀ ਭਰ ਜਾਂਦੀ ਹੈ, ਪਾਣੀ ਬਾਹਰ ਨੂੰ ਆਉਣ ਲੱਗਦਾ ਹੈ ਨਾ, ਪਿੰਡ ਵਾਲੇ ਗੁਰੂ ਘਰ ਅਰਦਾਸ ਕਰਕੇ ਇੱਕ ਗੁਰਮੁਖ ਪਿਆਰਾ ਆਪਣੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਲੈਂਦਾ ਹੈ, ਇੱਕ ਚੌਰ ਸਾਹਿਬ ਕਰਦਾ ਤੇ ਪੰਜ ਸਿੰਘ ਅੱਗੇ ਹੁੰਦੇ ਨੇ, ਪਿੱਛੇ ਪਿੱਛੇ ਬਾਕੀ ਪਿੰਡ ਵਾਲੇ। ਕਹਿੰਦੇ ਜਾਪ ਸ਼ੁਰੂ ਕਰਦੇ ਨੇ, ਪਤਾ ਕਿਹੜਾ ਜਾਪ? ਇਹ ਪਿਆਰ ਨਾਲ ਇਹ ਜਾਪ ਕਰਦੇ ਕਰਦੇ ਗੋਦਾਵਰੀ ਵੱਲ ਜਾਂਦੇ ਨੇ। ਆਓ ਦਾਸ ਦੀ ਭਾਵਨਾ ਹੈ, ਤੁਸੀਂ ਵੀ ਇੱਕ ਮਿੰਟ ਇਹ ਜਾਪ ਕਰ ਲਵੋ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ। ਚੌਂਕੜੇ ਮਾਰ ਲਓ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਕਹਿੰਦੇ ਸੰਗਤਾਂ ਜਾਪ ਕਰਦੀਆਂ ਨੇ ਤੇ ਕਹਿੰਦੇ ਗੋਦਾਵਰੀ ਦਾ ਪਾਣੀ ਨਾ ਥੱਲੇ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਗੋਦਾਵਰੀ ਦਾ ਪਾਣੀ ਥੱਲੇ ਹੋ ਜਾਂਦਾ ਨਾ, ਕੋਈ ਨੁਕਸਾਨ ਤੋਂ ਬਗੈਰ, ਤੇ ਕਹਿੰਦੇ ਫਿਰ ਉਸੇ ਅਰਦਾਸ ਕਰਕੇ ਅਸੀਂ ਵਾਪਸ ਮੁੜਦੇ ਹਾਂ। ਤੇ ਵਾਪਸ ਆਉਂਦੇ ਆਉਂਦੇ ਪਤਾ ਕੀ ਪੜ੍ਹਦੇ ਹਾਂ? ਕਹਿੰਦੇ ਜਦੋਂ ਵਾਪਸ ਆਉਂਦੇ ਫਿਰ ਅਸੀਂ ਇਹ ਪੜ੍ਹਦੇ ਆਉਂਦੇ ਹਾਂ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਕਹਿੰਦੇ ਸਾਡੇ ਪਿੰਡ ਦੀ ਇੰਨੀ ਭਾਵਨਾ ਹੈ, ਕਹਿੰਦੇ 80 ਸਾਲ ਤੋਂ ਵੱਧ ਹੋ ਗਏ ਨੇ, ਹਰ ਸਾਲ ਜਦੋਂ ਹੜ੍ਹ ਆਉਣ ਲੱਗਦੇ ਨੇ, ਅਸੀਂ ਸਾਰੇ ਪਿੰਡ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿਰ ਤੇ ਸਜਾ ਕੇ ਚੌਰ ਸਾਹਿਬ ਕਰਦਿਆਂ ਕਰਦਿਆਂ ਸੰਗਤਾਂ ਦੇ ਨਾਲ ਗੋਦਾਵਰੀ ਦੇ ਕੰਢੇ ਜਾਂਦੇ ਹਾਂ ਤੇ ਬਿਨਾਂ ਨੁਕਸਾਨ ਫਿਰ ਵਾਪਸ ਆ ਜਾਂਦੇ ਹਾਂ। ਵੇਖੋ ਕਿਰਪਾ ਕਿਵੇਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਜ ਵੀ ਕਰਦੇ ਆ। ਆਖੋ ਧੰਨ ਧੰਨ ਸ੍ਰੀ ਗੁਰੂ ਫਿਰ ਆਖੋ ਧੰਨ ਧੰਨ ਸ੍ਰੀ ਗੁਰੂ ਆਓ ਗੁਰਮੁਖੋ, ਦਾਤ ਦਾ ਸਮਾਂ ਹੋ ਚੁੱਕਿਆ ਹੈ।
ਗ੍ਰੰਥ ਸਾਹਿਬ। ਗ੍ਰੰਥ ਸਾਹਿਬ।
ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।